ਮੇਨ ਯੋਗਦਾਨ ਪਾਇਆ ਹੈਗਾ ਕਿ ਏਸੀ ਜਿਵੇਂ ਨੇ ਉਹਨਾਂ ਦੇ ਉੱਤੇ ਦਸ ਪਰਸੈਂਟ ਰੇਟ ਘਟਾਇਆ, ਉਹਦੇ ਨਾਲ ਮੰਨ ਲਓ ਤਕਰੀਬਨ ਤਕਰੀਬਨ ਤਿੰਨ ਹਜ਼ਾਰ ਰੁਪਏ ਦਾ ਫਾਇਦਾ ਹੋਇਆ।
ਬਹੁਤ ਹਾਂ।
ਉਸ ਦੇ ਨਾਲ ਨਾਲ ਸਾਡੇ ਵੱਲੋਂ ਜਿਹੜਾ ਫੈਸਟੀਵਲ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਕਿ ਹਰ ਜਿਵੇਂ ਪ੍ਰੋਡਕਟ ਦੇ ਉੱਤੇ ਨੌ ਨੌ ਹਜ਼ਾਰ ਰੁਪਏ ਦਾ ਤੱਕ ਦਾ ਕੈਸ਼ਬੈਕ ਆਫਰ ਲਾਈ ਗਈ ਹੈ।
ਹੂੰ ਨੌ ਨੌ ਹਜ਼ਾਰ ਦਾ।
ਬਿਲਕੁਲ ਜੀ, ਬਿਲਕੁਲ। ਨਹੀਂ ਲੈ ਪਾਉਂਦਾ ਉੱਥੇ ਹੀ ਕਿ ਸਾਡੀ ਜਿਹੜੀ ਵਾਸ਼ਿੰਗ ਮਸ਼ੀਨ ਹੈ ਬਾਰਾਂ ਸੌ ਬਾਈ ਰੁਪਏ ਦੀ ਛੋਟੀ ਜਿਹੀ ਤੁਸੀਂ ਕਿਸ਼ਤ ਦੇ ਉੱਤੇ ਖਰੀਦ ਸਕਦੇ।
ਤੇ ਹੁਣ ਕਿਸ਼ਤਾਂ ਤੇ ਵੀ ਤੁਹਾਡੀ ਦੁਕਾਨ ਤੋਂ ਆ ਕੇ ਲੈ ਕੇ ਜਾ ਸਕਦੇ ਨੇ, ਕਹਿਣਾ ਕੋਈ ਪੈਸਾ ਭਰਨ ਦੀ ਲੋੜ ਨਹੀਂ ਹੈਗੀ।
ਬਿਲਕੁਲ ਬਿਲਕੁਲ, ਬਸ ਜ਼ੀਰੋ ਡਾਊਨ ਪੇਮੈਂਟ ਦੇ ਉੱਤੇ, ਜਿਵੇਂ ਤੁਸੀਂ ਇੱਕ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਉਣਾ ਹੈ, ਉਸ ਦੇ ਨਾਲ ਨਾਲ ਬਸ ਤੁਸੀਂ ਆਓ ਤੇ ਨਾਲ ਮੰਨ ਲਓ ਬਾਰਾਂ ਸੌ ਬਾਈ ਰੁਪਏ ਦੀ ਛੋਟ।
ਹੂੰ ਇਹਨਾਂ ਦੇ ਤੇ ਵੀ ਡਿਸਕਾਊਂਟ ਚੱਲ ਰਹੇ ਨੇ ਦੀਵਾਲੀ ਨੂੰ ਲੈ ਕੇ
ਬਿਲਕੁਲ ਜੀ ਬਿਲਕੁਲ, ਪੰਜ ਪੰਜ ਹਜ਼ਾਰ ਰੁਪਏ ਤੱਕ ਦਾ ਇਹਨਾਂ ਦੇ ਉੱਤੇ ਵੀ ਡਿਸਕਾਊਂਟ ਚੱਲ ਰਿਹਾ। ਉਸ ਦੇ ਨਾਲ ਨਾਲ ਅਸੀਂ ਇੱਕ ਤੁਹਾਡੇ ਲਈ ਹੋਰ ਮੰਨ ਲਓ ਦਰਸ਼ਕਾਂ ਲਈ ਇਹ ਆਫਰ ਲਾਵਾਂਗੇ ਕਿ ਕੋਈ ਵੀ ਬੰਦਾ ਜਿਹੜੀ ਤੁਹਾਡੀ ਵੀਡੀਓ ਲਾਈਕ ਸ਼ੇਅਰ ਕਰਕੇ ਆਊਗਾ, ਜੇ ਸਾਡੇ ਤੋਂ ਕੋਈ ਵੀ ਪ੍ਰੋਡਕਟ ਖਰੀਦਦਾ, ਉਸ ਦੇ ਨਾਲ ਅਸੀਂ ਇੱਕ ਮੰਨ ਲਓ ਵਧੀਆ ਗਿਫਟ ਉਹਨਾਂ ਨੂੰ ਦੇ ਕੇ ਤੋਰਾਂਗੇ।
ਜੀ। ਵੱਡਾ ਗਿਫਟ, ਕਹਿਣ ਦਾ ਮਤਲਬ ਸਰਪ੍ਰਾਈਜ਼ ਗਿਫਟ ਵੀ ਹੋਊਗਾ ਤੇ ਵਧੀਆ ਗਿਫਟ ਵੀ ਹੋਊਗਾ ਉਹਨਾਂ ਦੇ ਲਈ।
ਬਿਲਕੁਲ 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 ਜੀ ਬਿਲਕੁਲ।
ਕੋਈ ਵੀਡੀਓ ਸ਼ੇਅਰ ਕਰਦਾ ਉਹਨੂੰ ਕੀ ਸਰਪ੍ਰਾਈਜ਼ ਗਿਫਟ ਦਿੱਤੇ ਜਾਣ?
ਸਰਪ੍ਰਾਈਜ਼ ਗਿਫਟ ਹੈ ਸਾਡੇ ਕੋਲੇ, ਜਿਵੇਂ ਹੁਣ ਕੰਪਨੀ ਦੇ ਸਰਫ ਆਉਂਦੇ ਨੇ ਜਿਹੜੇ ਮੰਨ ਲਓ ਗੱਲ ਉਹ ਜਿਵੇਂ ਵਾਸ਼ਿੰਗ ਮਸ਼ੀਨ ਦੇ ਯੂਜ਼ ਕਰਨ ਵਾਲੇ, ਇੱਕ ਮਹੀਨੇ ਦਾ ਜਿਹੜਾ ਸਰਫ ਹੈ ਉਹ ਅਸੀਂ ਜੇ ਕੋਈ ਮੰਨ ਲਓ ਸਾਡੇ ਤੋਂ ਪਰਚੇਜ਼ ਕਰਨ ਆਊਗਾ ਚੀਜ਼, ਉਹ ਅਸੀਂ
ਹੂੰ ਜੀ ਜੀ। ਕੋਈ ਵੀ ਚੀਜ਼ ਲੈ ਕੇ ਜਾਊਗਾ ਤੇ ਉਸ ਨੂੰ ਗਿਫਟ ਦਿੱਤਾ ਹੀ ਜਾਊਗਾ ਦੀਵਾਲੀ ਨੂੰ
ਅੱਜ ਜਿਵੇਂ ਵਾਸ਼ਿੰਗ ਮਸ਼ੀਨ ਦੇ ਨਾਲ ਮੰਨ ਲਓ ਸਰਫ ਹੋ ਗਏ, ਮਾਈਕ੍ਰੋਵੇਵ ਦੇ ਨਾਲ ਬਾਉਲਸ ਨੇ ਜਾਂ ਹੋਰ ਪ੍ਰੋਡਕਟਸ ਨਾਲ ਕੋਈ ਵੀ ਹੈ, ਅਸ਼ੋਰ ਗਿਫਟ ਅਸੀਂ ਤੁਹਾਨੂੰ ਹਾਂ ਕਸਟਮਰ ਨੂੰ।
ਜੀ। ਅਲੱਗ-ਅਲੱਗ ਪ੍ਰੋਡਕਟ ਦੇ ਨਾਲ ਜੋ ਜੋ ਚੀਜ਼ ਹੋਊਗੀ ਉਹ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ। ਜਿਵੇਂ ਕਿ ਤੁਹਾਨੂੰ ਅੱਜ I F B store ਦੇ ਉੱਤੇ ਲੈ ਕੇ ਆਇਆ, ਤਿਉਹਾਰਾਂ ਨੂੰ ਦੇਖਦੇ ਹੋਏ, ਦੀਵਾਲੀ ਨੂੰ ਦੇਖਦੇ ਹੋਏ, ਦੁਸ਼ਹਿਰੇ ਨੂੰ ਦੇਖਦੇ ਹੋਏ ਇਹਨਾਂ ਵੱਲੋਂ ਵੱਡੇ ਵੱਡੇ ਆਫਰ ਵੀ ਲਗਾਏ ਗਏ ਨੇ ਤੇ ਗੱਲਬਾਤ ਵੀ ਕਰਾਂਗੇ ਦੁਕਾਨਦਾਰ ਨਾਲ ਕਿ ਕਿਹੜੇ ਕਿਹੜੇ ਵੱਡੇ ਵੱਡੇ ਆਫਰ ਲਗਾਏ ਗਏ ਨੇ। ਸਵਾਗਤ ਹੈ ਤੁਹਾਡਾ ਸਿਟੀ ਬਰਨਾਲਾ ਨਿਊਜ਼ ਤੇ ਜੀ।
ਬਿਲਕੁਲ ਜੀ ਬਿਲਕੁਲ, welcome ਹੈ ਜੀ।
ਕਿਹੜੇ ਕਿਹੜੇ ਆਫਰ ਲਗਾਏ ਗਏ ਨੇ? ਜਿਵੇਂ ਦੀਵਾਲੀ ਆ ਰਹੀ ਹੈ, ਕਹਿਣ ਦਾ ਮਤਲਬ ਸਾਨੂੰ ਪਤਾ ਲੱਗਿਆ ਤੁਸੀਂ ਵੱਡੇ ਵੱਡੇ ਆਫਰ ਵੀ ਲਾਏ ਨੇ।
ਦੀਵਾਲੀ ਦੇ ਤਿਉਹਾਰ ਦੇ ਮੌਕੇ ਜਿਵੇਂ ਸਾਡੇ ਵਾਸ਼ਿੰਗ ਮਸ਼ੀਨਸ ਹੋ ਗਈਆਂ, ਏਸੀ ਹੋ ਗਏ, ਜੇ ਆਪਾਂ ਗੱਲ ਕਰੀਏ ਰੈਫਰੀਜਰੇਟਰ ਹੋ ਗਏ।
ਹੂੰ
ਪਹਿਲਾਂ ਤਾਂ ਸਾਰਿਆਂ ਨਾਲੋਂ ਵੱਡਾ ਸੈਂਟਰ ਸਰਕਾਰ ਨੇ ਇਹਦੇ ਵਿੱਚ ਮੇਨ ਯੋਗਦਾਨ ਪਾਇਆ ਹੈਗਾ ਕਿ ਏਸੀ ਜਿਵੇਂ ਨੇ ਉਹਨਾਂ ਦੇ ਉੱਤੇ ਦਸ ਪਰਸੈਂਟ ਰੇਟ ਘਟਾਇਆ, ਉਹਦੇ ਨਾਲ ਮੰਨ ਲਓ ਤਕਰੀਬਨ ਤਕਰੀਬਨ ਤਿੰਨ ਹਜ਼ਾਰ ਰੁਪਏ ਦਾ ਫਾਇਦਾ ਹੋਇਆ।
ਬਹੁਤ ਹਾਂ।
ਉਸ ਦੇ ਨਾਲ ਨਾਲ ਸਾਡੇ ਵੱਲੋਂ ਜਿਹੜਾ ਫੈਸਟੀਵਲ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਕਿ ਹਰ ਜਿਵੇਂ ਪ੍ਰੋਡਕਟ ਦੇ ਉੱਤੇ ਨੌ ਨੌ ਹਜ਼ਾਰ ਰੁਪਏ ਦਾ ਤੱਕ ਦਾ ਕੈਸ਼ਬੈਕ ਆਫਰ ਲਾਈ ਗਈ ਹੈ।
ਹੂੰ ਨੌ ਨੌ ਹਜ਼ਾਰ ਦਾ।
ਬਿਲਕੁਲ ਜੀ ਬਿਲਕੁਲ।
ਕਿਸ ਤਰ੍ਹਾਂ ਉਹ ਲੱਗੇ ਏਡੇ ਏਡੇ ਆਫਰ ਜਿਹੜੇ ਤੁਹਾਡੇ ਵੱਲੋਂ I F B ਵੱਲੋਂ ਲਵਾਏ ਗਏ ਨੇ?
ਜਿਵੇਂ ਕ੍ਰੈਡਿਟ ਕਾਰਡ ਦੇ ਜਿਹੜੇ ਕ੍ਰੈਡਿਟ ਕਾਰਡ ਦੇ ਉੱਤੇ ਆਪਾਂ ਕੋਈ ਸ਼ਾਪਿੰਗ ਕਰਨਾ, ਮੰਨ ਲਓ ਅੱਜ ਕੱਲ੍ਹ ਹੁੰਦੀ ਹੈ ਕਿ ਸ਼ਾਪਿੰਗ ਕਰਦੇ ਆ, ਉਹਨਾਂ ਦੇ ਉੱਤੇ ਜੇ ਆਪਾਂ ਕ੍ਰੈਡਿਟ ਕਾਰਡ ਦੇ ਰਾਹੀਂ ਵਾਸ਼ਿੰਗ ਮਸ਼ੀਨ ਖਰੀਦਦੇ ਹਾਂ, ਮੰਨ ਲਓ ਨੌ ਹਜ਼ਾਰ ਰੁਪਏ ਤੱਕ ਦਾ ਕੈਸ਼ਬੈਕ ਦੀਵਾਲੀ ਦੇ ਉੱਤੇ ਲਿਆਤਾ ਗਿਆ ਹੈ।
ਹਾਂ ਹਾਂ ਹਾਂ। ਹੂੰ ਨੌ ਹਜ਼ਾਰ ਦਾ।
ਬਿਲਕੁਲ ਜੀ ਬਿਲਕੁਲ।
ਤੇ ਹੋਰ ਅਸੀਂ ਅੱਗੇ ਦੇਖਿਆ ਕਿ ਫਰਿੱਜ ਹੋ ਗਏ, ਡਬਲ ਡੋਰ ਫਰਿੱਜ ਪਏ ਨੇ ਤੁਹਾਡੇ ਕੋਲੇ, ਇਹਨਾਂ ਦੇ ਕਿਹੜੇ ਕਿਹੜੇ ਡਿਸਕਾਊਂਟ ਲਾਏ ਗਏ ਨੇ ਤੁਹਾਡੇ ਵੱਲੋਂ?
ਇਹਨਾਂ ਤੇ ਜਿਵੇਂ ਤਿੰਨ ਹਜ਼ਾਰ ਰੁਪਏ ਤੱਕ ਦਾ ਕੈਸ਼ਬੈਕ ਇਹਨਾਂ ਤੇ ਵੀ ਦਿੱਤਾ ਜਾ ਰਿਹਾ ਹੈ।
ਹੂੰ
ਪਲੱਸ ਦੇ ਨਾਲ ਨਾਲ ਜੇ ਆਪਾਂ ਸਭ ਨਾਲੋਂ ਵੱਡੀ ਗੱਲ ਕਰੀਏ ਕਿ ਹਰ ਬੰਦਾ ਇੱਕ ਅੱਜ ਕੱਲ੍ਹ ਚੀਜ਼ਾਂ ਜਿਹੜੀਆਂ ਸ਼ਾਪਿੰਗ ਕਰਦਾ ਕਿਸ਼ਤਾਂ ਤੇ ਖਰੀਦਣਾ ਚਾਹੁੰਦਾ, ਸਾਡੇ ਕੋਲੇ ਜਿਵੇਂ ਬਾਰਾਂ ਸੌ ਰੁਪਏ ਦੀ ਬਾਰਾਂ ਸੌ ਬਾਈ ਰੁਪਏ ਦੀ ਕਿਸ਼ਤ ਤੋਂ ਹਰੇਕ ਪ੍ਰੋਡਕਟ ਸ਼ੁਰੂ ਹੋ ਜਾਂਦਾ।
ਜੀ।
ਜਿਵੇਂ ਹੁਣ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਹੈ, ਜੇ ਆਪਾਂ ਗੱਲ ਕਰੀਏ ਮੰਨ ਲਓ ਤੀਹ ਕੁ ਹਜ਼ਾਰ ਰੁਪਏ ਦੀ ਰੇਂਜ 'ਚ ਆਉਂਦੀ ਹੈ ਜੀ।
ਹੂੰ ਹੂੰ
ਚਲੋ ਇੱਕ ਵਾਰੀ ਮੰਨ ਲਓ ਗੱਲ ਹੁਣ ਜਿਵੇਂ ਬਾੜ੍ਹ ਦਾ ਦੌਰ ਰਿਹਾ, ਹਰੇਕ ਬੰਦੇ ਦੇ ਘਰਾਂ ਦੇ ਬਜਟ ਖਰਾਬ ਹੋਏ ਨੇ, ਹਰੇਕ ਬੰਦਾ ਮੰਨ ਲਓ ਨਹੀਂ ਲੈ ਮੰਨ ਲਓ ਕੈਸ਼ ਨਹੀਂ ਲੈ ਪਾਉਂਦਾ।
ਜੀ ਜੀ।
ਉੱਥੇ ਹੀ ਕਿ ਸਾਡੀ ਜਿਹੜੀ ਵਾਸ਼ਿੰਗ ਮਸ਼ੀਨ ਹੈ ਬਾਰਾਂ ਸੌ ਬਾਈ ਰੁਪਏ ਦੀ ਛੋਟੀ ਜਿਹੀ ਤੁਸੀਂ ਕਿਸ਼ਤ ਦੇ ਉੱਤੇ ਖਰੀਦ ਸਕਦੇ।
ਤੇ ਹੁਣ ਕਿਸ਼ਤਾਂ ਤੇ ਵੀ ਤੁਹਾਡੀ ਦੁਕਾਨ ਤੋਂ ਆ ਕੇ ਲੈ ਕੇ ਜਾ ਸਕਦੇ ਨੇ, ਕਹਿਣ ਦਾ ਕੋਈ ਪੈਸਾ ਭਰਨ ਦੀ ਲੋੜ ਨਹੀਂ ਹੈਗੀ।
ਬਿਲਕੁਲ ਬਿਲਕੁਲ, ਮੈਂ ਜ਼ੀਰੋ ਡਾਊਨ ਪੇਮੈਂਟ ਦੇ ਉੱਤੇ, ਜਿਵੇਂ ਤੁਸੀਂ ਇੱਕ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਉਣਾ, ਉਸ ਦੇ ਨਾਲ ਨਾਲ ਬਸ ਤੁਸੀਂ ਆਓ ਤੇ ਨਾਲ ਮੰਨ ਲਓ ਬਾਰਾਂ ਸੌ ਬਾਈ ਰੁਪਏ ਦੀ ਛੋਟੀ ਜਿਹੀ ਈ ਐਮ I ਦੇ ਉੱਤੇ ਤੁਸੀਂ ਕੋਈ ਵੀ ਪ੍ਰੋਡਕਟ ਖਰੀਦ ਸਕਦੇ।
ਹੂੰ। ਹੋਰ ਕਿਹੜੇ ਕਿਹੜੇ ਆਫਰ ਲਗਾਏ ਨੇ? ਜਿਵੇਂ ਚਿਮਨੀਆਂ ਹੋ ਗਈਆਂ, ਝੁੱਲੇ ਹੋ ਗਏ, ਕਹਿਣ ਦਾ ਮਤਲਬ ਇਹਨਾਂ ਦੇ ਤੇ ਵੀ ਡਿਸਕਾਊਂਟ ਚੱਲ ਰਹੇ ਨੇ ਦੀਵਾਲੀ ਨੂੰ ਲੈ ਕੇ।
ਬਿਲਕੁਲ ਜੀ ਬਿਲਕੁਲ, ਪੰਜ ਪੰਜ ਹਜ਼ਾਰ ਰੁਪਏ ਤੱਕ ਦਾ ਇਹਨਾਂ ਦੇ ਉੱਤੇ ਵੀ ਡਿਸਕਾਊਂਟ ਚੱਲ ਰਿਹਾ। ਉਸ ਦੇ ਨਾਲ ਨਾਲ ਅਸੀਂ ਇੱਕ ਤੁਹਾਡੇ ਲਈ ਹੋਰ ਮੰਨ ਲਓ ਦਰਸ਼ਕਾਂ ਲਈ ਇਹ ਆਫਰ ਲਾਵਾਂਗੇ ਕਿ ਕੋਈ ਵੀ ਬੰਦਾ ਜਿਹੜੀ ਤੁਹਾਡੀ ਵੀਡੀਓ ਲਾਈਕ ਸ਼ੇਅਰ ਕਰਕੇ ਆਊਗਾ, ਜੇ ਸਾਡੇ ਤੋਂ ਕੋਈ ਵੀ ਪ੍ਰੋਡਕਟ ਖਰੀਦਦਾ, ਉਸ ਦੇ ਨਾਲ ਅਸੀਂ ਇੱਕ ਮੰਨ ਲਓ ਵਧੀਆ ਗਿਫਟ ਉਹਨਾਂ ਨੂੰ ਦੇ ਕੇ ਤੋਰਾਂਗੇ।
ਜੀ। ਵੱਡਾ ਗਿਫਟ, ਕਹਿਣ ਦਾ ਮਤਲਬ ਸਰਪ੍ਰਾਈਜ਼ ਗਿਫਟ ਵੀ ਹੋਊਗਾ ਤੇ ਵਧੀਆ ਗਿਫਟ ਵੀ ਹੋਊਗਾ ਉਹਨਾਂ ਦੇ ਲਈ।
ਬਿਲਕੁਲ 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 ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਹਰੰਤ ਜੀ, ਦੇਖਿਆ ਜਾਵੇ ਏਸੀਆਂ ਦੇ ਉੱਤੇ ਵੀ ਤੁਹਾਡੇ ਵੱਲੋਂ ਜਿਹੜਾ ਸਟੋਰ ਦੇ ਉੱਤੇ ਵੱਡੇ ਵੱਡੇ ਆਫਰ ਲਗਾਏ ਗਏ ਨੇ, ਉਹ ਕਿਹੜੇ ਕਿਹੜੇ ਆਫਰ ਲਗਾਏ ਗਏ ਨੇ?
ਸਾਡੇ ਕੋਲੇ ਜਿਵੇਂ ਹੁਣ I F B company ਦਾ ਜਿਹੜਾ ਆਪਣੇ ਕੋਲ ਕੰਪਨੀ ਦਾ ਡਾਇਰੈਕਟ ਸਟੋਰ ਹੈ, ਇਹਦੇ ਵਿੱਚ ਹੈਵੀ ਡਿਊਟੀ I F B the range ਆਉਂਦੀ ਹੈ।
ਜੀ।
ਮੈਂ ਤੁਹਾਨੂੰ ਇੱਕ ਵਾਰੀ ਕਹਿਣਾ ਚਾਹੂੰਗਾ ਕਿ I F B ਦੇ ਜਿਹੜੇ ਪ੍ਰੋਡਕਟ ਨੇ ਬਹੁਤ ਹੀ ਯੂਨੀਕ ਪ੍ਰੋਡਕਟ ਨੇ। ਜਿਹਨੇ ਇੱਕ ਵਾਰੀ I F B the product ਖਰੀਦ ਲਿਆ, ਉਹ ਮੰਨ ਲਓ ਪ੍ਰੋਡਕਟ ਨੂੰ ਹਮੇਸ਼ਾ ਯਾਦ ਰੱਖੂਗਾ।
ਹਰੰਤ ਜੀ, ਗਾਰੰਟੀ ਵਾਰੰਟੀ ਕੀ ਹੋਊ ਇਹਨਾਂ ਦੀ?
ਗਰੰਟੀ ਵਾਰੰਟੀ ਤਾਂ ਇਹ ਹੈ ਤਕਰੀਬਨ ਜੀ ਮੰਨ ਲਓ ਪੰਜ ਸਾਲ ਤੱਕ ਕੰਪਲੀਟ ਕੰਪਨੀ ਵੱਲੋਂ ਗਰੰਟੀ ਹੈ ਜੀ ਤੇ ਦਸ ਸਾਲ ਦੀ ਕੰਪਰੈਸ਼ਰ ਵਾਰੰਟੀ ਹੈ।
ਜੀ
ਉਸ ਦੇ ਨਾਲ ਨਾਲ ਸਾਡੇ ਜਿਹੜੇ ਸਟੋਰ ਦੇ ਉੱਤੋਂ ਇਹ ਐ ਨਹੀਂ ਹੈ ਕਿ ਅਸੀਂ ਕਿ ਆਪ ਖੋਲ੍ਹੇ, ਇਹ ਕੰਪਨੀ ਦਾ ਡਾਇਰੈਕਟ ਸਟੋਰ ਹੈ। ਇੱਥੋਂ ਜੇ ਤੁਸੀਂ ਕੋਈ ਵੀ ਇੱਕ ਪ੍ਰੋਡਕਟ ਖਰੀਦੋਗੇ, ਪਹਿਲਾਂ ਤੁਹਾਡਾ ਪ੍ਰੋਡਕਟ ਪ੍ਰੋਪਰ ਕੰਪਨੀ 'ਚ ਰਜਿਸਟਰਡ ਹੋਊਗਾ, ਆਨਲਾਈਨ ਤੁਹਾਡੀ ਸਾਰੀ ਚੀਜ਼ ਚੜੂਗੀ।
ਜੀ।
ਕੱਲ੍ਹ ਨੂੰ ਇਹ ਨਹੀਂ ਹੈ ਕਿ ਤੁਹਾਡੇ ਤੋਂ ਕੱਲ੍ਹ ਨੂੰ ਬਿੱਲ ਗੁੰਮ ਗਿਆ।
ਕਿ ਆਨਲਾਈਨ ਵਾਲਾ ਉਹ ਨਹੀਂ ਹੈਗਾ, ਜਿਵੇਂ ਆਪਾਂ ਕਹਿ ਦਿੰਦੇ Amazon ਤੋਂ ਮੰਗਾ ਲਏ ਜਾਂ ਬਾਅਦ ਚੋਂ ਗਾਰੰਟੀ ਵਾਰੰਟੀ ਦੀ ਦਿੱਕਤ ਆਉਂਦੀ ਆ, ਕਿ ਤੁਹਾਡੇ ਵੱਲੋਂ ਗਾਰੰਟੀ ਵਾਰੰਟੀ ਦੀ ਬਿਲਕੁਲ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਗਾਹਕ ਨੂੰ।
ਨਹੀਂ ਨਹੀਂ ਨਹੀਂ, ਉਹ ਤਾਂ ਉਹ ਗੱਲ ਤਾਂ ਬਿਲਕੁਲ ਹੀ ਨਹੀਂ। ਡਿਸਟ੍ਰੀਬਿਊਟ ਬਿਲਕੁਲ ਜੀ ਬਿਲਕੁਲ ਨਹੀਂ। ਆਮ ਮੈਂ ਤੁਹਾਨੂੰ ਦੱਸਣਾ ਕੀ ਚਾਹੁੰਦਾ, ਜਿਵੇਂ ਆਪਣਾ ਕਈ ਵਾਰੀ ਬਿੱਲ ਮਿਸਪਲੇਸ ਹੋ ਜਾਂਦਾ, ਆਪਾਂ ਮੰਨ ਲਓ ਗੱਲ ਇੱਕ ਕਾਗਜ਼ ਹੀ ਹੁੰਦਾ ਜੀ, ਕਈ ਵਾਰ ਆਪਾਂ ਨਹੀਂ ਸੰਭਾਲ ਕੇ ਰੱਖਦੇ।
ਹੂੰ। ਜੀ। ਹਾਂ ਹਾਂ ਹਾਂ।
ਆਪਾਂ ਨੂੰ ਮੰਨ ਲਓ ਹੁਣ ਜਿਵੇਂ ਸਾਡੀ ਵਾਸ਼ਿੰਗ ਮਸ਼ੀਨ ਦੀ ਚਾਰ ਸਾਲ ਦੀ ਕੰਪਲੀਟ ਗਰੰਟੀ ਹੈ
ਕੰਪਲੀਟ ਕੁਝ ਵੀ ਹੁੰਦਾ ਤਾਂ Company.
A to Z। ਕੱਲ੍ਹ ਨੂੰ ਮੰਨ ਲਓ ਤਾਰ ਤੱਕ ਦੀ ਵੀ ਗਰੰਟੀ ਹੈ ਚਾਰ ਸਾਲਾਂ ਦੇ ਵਿੱਚ। ਜੇ ਕੋਈ ਵੀ ਮੰਨ ਲਓ ਗੱਲ ਕੋਈ ਉਹਦਾ ਲੇਬਰ ਚਾਰਜੇਸ ਨਹੀਂ, ਕੋਈ ਵਿਜ਼ਿਟ ਚਾਰਜੇਸ ਨਹੀਂ। ਇਸ ਦੇ ਨਾਲ ਜਦੋਂ ਵੀ ਕੋਈ ਮੰਨ ਲਓ ਕਈ ਵਾਰੀ ਆਪਣਾ ਕੋਈ ਬਿੱਲ ਗੁੰਮ ਹੋ ਗਿਆ, ਤਾਂ ਆਪਾਂ ਕਹਿੰਦੇ ਹਾਂ ਮੰਨ ਲਓ ਬਿੱਲ ਗੁੰਮ ਹੋ ਗਿਆ, ਹੁਣ ਆਪਾਂ ਗਰੰਟੀ ਕਿਵੇਂ ਲਵਾਂਗੇ?
ਜੀ। ਹੂੰ।
ਦੁਕਾਨਦਾਰ ਕੋਲੇ ਜਾਂਦੇ ਹਾਂ, ਤਿੰਨ ਤਿੰਨ ਚਾਰ ਚਾਰ ਸਾਲ ਦਾ ਰਿਕਾਰਡ ਨਹੀਂ ਮਿਲਦਾ। ਪਰ ਸਾਡੇ ਕੋਲੇ ਤੁਹਾਨੂੰ ਕੋਈ ਜਿਹੜਾ ਕੋਈ ਵੀ ਬਿੱਲ ਸੰਭਾਲਣ ਦੀ ਲੋੜ ਨਹੀਂ, ਕਿਉਂ ਆਟੋਮੈਟਿਕਲੀ ਜਦੋਂ ਅਸੀਂ ਉਹਨੂੰ ਪ੍ਰੋਡਕਟ ਸੇਲ ਕਰਾਂਗੇ ਤਾਂ ਪ੍ਰੋਪਰ ਤੁਹਾਡਾ ਨਾਮ, ਐਡਰੈਸ ਸਾਰਾ ਉਹਦੇ ਵਿੱਚ ਕੰਪਨੀ ਦੇ ਵਿੱਚ ਡਿਟੇਲ ਪੰਚ ਕਰਾਂਗੇ।
ਜੀ। ਕਹਿੰਦਾ ਕੰਪਨੀ 'ਚ ਤੁਸੀਂ ਚਾੜ ਦੋਗੇ ਸਾਰਾ ਡਾਟਾ ਅਗਲੇ ਦਾ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਤੇ ਦੇਖਿਆ ਜਾਵੇ ਹਰੰਤ ਜੀ, ਮੂਹਰੇ ਸਰਦੀ ਆ ਰਹੀ ਆ, ਸਰਦੀ ਨੂੰ ਲੈ ਕੇ ਮਾਈਕ੍ਰੋਵੇਵ ਉੱਤੇ ਤੁਸੀਂ ਕਿਹੜੇ ਕਿਹੜੇ ਆਫਰ ਲਗਾਤੇ? ਕਹਿਣ ਦਾ ਮਤਲਬ ਸਰਦੀ ਦੇ ਵਿੱਚ ਦਿੱਕਤ ਆਉਂਦੀ ਆ।
ਮਾਈਕ੍ਰੋਵੇਵ ਜੇ ਤੁਸੀਂ ਲਓਗੇ ਮੰਨ ਲਓ ਇਹਨਾਂ ਦੇ ਵਿੱਚ ਵੀ ਜੇ ਦੋ ਦੋ ਹਜ਼ਾਰ ਰੁਪਏ ਤੱਕ ਦਾ ਡਿਸਕਾਊਂਟ ਚੱਲ ਰਿਹਾ ਜੀ।
ਜੀ।
ਮਹਿੰਗੇ ਮਾਡਲ ਲਓਗੇ ਉਹਨਾਂ ਦੇ ਤਿੰਨ ਹਜ਼ਾਰ ਰੁਪਏ ਤੱਕ ਦਾ, ਜੇ ਨਾਰਮਲ ਮਾਡਲ ਆਪਾਂ ਲੈਂਦੇ ਹਾਂ ਉਹ ਤੇ ਦੋ ਹਜ਼ਾਰ ਰੁਪਏ ਤੱਕ
ਜੇ ਵੀ ਲੈ ਕੇ ਜਾਣਾ ਕਿਸੇ ਨੇ ਲੈ ਕੇ ਜਾਣਾ ਹੋਵੇ ਤਾਂ ਜ਼ੀਰੋ ਪਰਸੈਂਟ ਦੇ ਉੱਤੇ ਆਧਾਰ ਕਾਰਡ ਲੈ ਕੇ ਆਵੇ ਅਗਲਾ, ਤੁਹਾਡੀ ਦੁਕਾਨ ਦੇ ਉੱਤੇ ਪ੍ਰੂਫ ਲੈ ਕੇ ਆਵੇ, ਤੇ ਉਸ ਤੋਂ ਬਾਅਦ ਇਹ ਘੱਟ ਡਾਊਨ ਪੇਮੈਂਟ ਤੇ ਵੀ ਲੈ ਕੇ ਜਾ ਸਕਦਾ।
ਜੀ। ਬਿਲਕੁਲ ਜੀ ਬਿਲਕੁਲ, ਹਾਂਜੀ ਬਿਲਕੁਲ ਜੀ ਬਿਲਕੁਲ ਲੈ ਆ ਸਕਦੇ। ਕੋਈ ਵੀ ਚੀਜ਼ ਸਾਡੇ ਕੋਲੇ, ਮੈਂ ਕਹਿੰਦਾ ਜੀ ਤੁਸੀਂ ਪੱਖੇ ਤੋਂ ਲੈ ਕੇ ਜੋ ਮਰਜ਼ੀ ਮਹਿੰਗੀ ਤੋਂ ਮਹਿੰਗੀ ਆਈਟਮ, ਚਾਹੇ ਤੁਸੀਂ ਲੱਖ ਰੁਪਏ ਵਾਲੀ ਆਈਟਮ ਫਾਈਨਾਂਸ ਤੇ ਲੈ ਜਾ ਸਕਦੇ।
ਹੂੰ। ਘਰ ਦੀ ਏ ਤੋਂ ਲੈ ਕੇ ਜ਼ੈਡ ਚੀਜ਼ ਸਾਰੀ ਤੁਹਾਡੇ ਕੋਲੇ ਮਿਲੂਗੀ, ਉਹ ਵੀ ਆਸਾਨ ਕਿਸ਼ਤਾਂ ਦੇ ਉੱਤੇ।
ਬਿਲਕੁਲ, ਬਿਲਕੁਲ, ਹਰ ਚੀਜ਼। ਹਾਂਜੀ ਹਾਂਜੀ ਜਿਵੇਂ ਚਾਹੇ ਫਰਨੀਚਰ ਦੀ ਗੱਲ ਕਰੀਏ, ਚਾਹੇ ਆਪਾਂ ਇਲੈਕਟ੍ਰੋਨਿਕਸ ਦੀ ਗੱਲ ਕਰੀਏ, ਚਾਹੇ ਮੋਬਾਈਲ ਦੀ ਗੱਲ ਕਰੀਏ, ਹਰ ਚੀਜ਼ ਆਪਣੇ ਕੋਲ ਅਵੇਲੇਬਲ ਹੈ।
ਐਡਰੈਸ ਕੀ ਹੋਊਗਾ ਪ੍ਰੋਪਰ?
ਆਪਣਾ ਐਡਰੈਸ ਹੈ ਜੀ ਪੁਰਾਣਾ ਸਿਨੇਮਾ ਰੋਡ, ਰੇਲਵੇ ਸਟੇਸ਼ਨ ਦੇ ਕੋਲੇ ਪੁਰਾਣਾ ਸਿਨੇਮਾ, ਸੈਂਟਰ ਬੈਂਕ ਦੇ ਬਿਲਕੁਲ ਆਪੋਜ਼ਿਟ ਜਿਹੜਾ ਆਪਣਾ I F B showroom ਹੈ।
ਹੂੰ
ਇੱਕ ਵਾਰੀ ਤੁਸੀਂ ਆਓ, ਸਾਨੂੰ ਸੇਵਾ ਦਾ ਮੌਕਾ ਦਿਓ। ਇਹ ਗੱਲ ਦੀ ਅਸੀਂ ਤੁਹਾਨੂੰ ਮੇਨ ਤੁਹਾਨੂੰ ਇਹ ਹੈ, ਚੀਜ਼ ਵੇਚਣੀ ਬਹੁਤ ਸੌਖੀ ਹੈ, ਉਹਦੇ ਵਿੱਚ ਸਰਵਿਸ ਦੇਣੀ ਬਹੁਤ ਔਖੀ ਹੈ।
ਜੀ।
ਇਹ ਗੱਲ ਦੀ ਅਸੀਂ ਤੁਹਾਨੂੰ ਸ਼ੋਰਟੀ ਲੈ ਕੇ ਚੱਲਾਂਗੇ, ਜੇ ਅਸੀਂ ਤੁਹਾਨੂੰ ਚੀਜ਼ ਦੇਵਾਂਗੇ ਤਾਂ ਤੁਹਾਨੂੰ ਸਰਵਿਸ ਦੇਣ ਦੇ ਵੀ ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ, ਗਰੰਟੀ।
ਕਿਉਂਕਿ ਬਾਅਦ ਚੋਂ ਗਾਹਕ ਨੂੰ ਦਿੱਕਤ ਨਹੀਂ ਆਊਗੀ ਕਿ ਬਾਅਦ ਚੋਂ ਚੱਕੀ ਫਿਰਦਾ ਅਗਲਾ।
ਨਹੀਂ ਨਹੀਂ ਨਹੀਂ, ਬਚਨਬੱਧ ਹੈ ਜੀ ਇਹ ਗੱਲ ਦੇ।
ਕਹਿਣ ਦਾ ਮਤਲਬ ਜੇ ਅਗਲਾ ਬ੍ਰਾਂਡ ਦੇ ਵਿੱਚ I F B ਦੇ ਵਿੱਚ ਸਟੋਰ ਤੇ ਆ ਕੇ ਕੋਈ ਚੀਜ਼ ਲਊਗਾ ਤਾਂ ਉਹਦੀ ਗਾਰੰਟੀ ਵਾਰੰਟੀ ਕੰਪਨੀ ਦੀ ਵੀ ਹੋਊਗੀ ਤਾਂ ਤੁਹਾਡੀ ਵੀ ਪੂਰੀ ਫੁੱਲ ਰਿਸਪੌਂਸਿਬਿਲਟੀ ਹੋਊਗੀ।
ਨਹੀਂ ਨਹੀਂ ਨਹੀਂ, ਕਿਸੇ ਗੱਲ ਦੀ ਵੀ ਨਹੀਂ ਨਹੀਂ ਹੋਊਗੀ ਤਾਂ ਦੇਖੋ ਨੋ ਡਾਊਟ ਕੰਪਨੀ ਦੀ ਹੈ, ਬਟ ਅਸੀਂ ਨਾਲ ਰਿਸਪੌਂਸਿਬਿਲਟੀ ਕਿਉਂ ਲੈ ਕੇ ਚੱਲਦੇ ਹਾਂ?
ਹੂੰ ਜ਼ਿੰਮੇਵਾਰੀ ਤੁਹਾਡੀ, ਕਹਿਣ ਦਾ ਮਤਲਬ
ਹਾਂਜੀ ਹਾਂਜੀ ਕਿਉਂ ਲੈ ਕੇ ਚੱਲਦੇ? ਕਿਉਂਕਿ ਉਹ ਜਿਹੜਾ ਵੀ ਅਸੀਂ ਪ੍ਰੋਡਕਟ ਵੇਚਦੇ ਹਾਂ, ਉਹ ਕੰਪਨੀ ਦੇ ਵਿੱਚ ਰਜਿਸਟਰਡ ਹੁੰਦਾ।
ਜੀ,
ਕੱਲ੍ਹ ਨੂੰ ਮੰਨ ਲਓ ਤੁਹਾਨੂੰ ਜੇ ਤੁਸੀਂ ਟੋਲ ਫ੍ਰੀ ਤੇ ਲਗਾਉਂਦੇ ਹੋ ਤਾਂ ਆਟੋਮੈਟਿਕਲੀ ਉਹ ਤੁਹਾਨੂੰ ਸਾਰਾ ਤੁਹਾਡਾ ਡਾਟਾ ਦੱਸਣਗੇ ਕਿ ਆਹ ਚੀਜ਼ ਤੁਹਾਨੇ ਆਹ ਦੁਕਾਨ ਤੋਂ ਇੰਨੇ, ਮੰਨ ਲਓ ਆਹ ਡੇਟ ਨੂੰ ਤੁਹਾਨੇ ਪਰਚੇਜ਼ ਕੀਤੀ ਸੀ।
ਫੇਕ ਨਹੀਂ ਹੋਊ ਕਹਿਣ ਦਾ ਮਤਲਬ ਕੋਈ।
ਬਿਲਕੁਲ ਜੀ ਬਿਲਕੁਲ, ਗਰੰਟੀ ਇਸ ਗੱਲ ਦੀ।
ਤੇ ਹੋਰ ਸਾਡੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਜੇ ਕੋਈ ਵੀਡੀਓ ਸ਼ੇਅਰ ਕਰਦਾ, ਉਹਨੂੰ ਕੀ ਸਰਪ੍ਰਾਈਜ਼ ਗਿਫਟ ਦਿੱਤੇ ਜਾਣ?
ਸਰਪ੍ਰਾਈਜ਼ ਗਿਫਟ ਹੈ ਸਾਡੇ ਕੋਲੇ, ਜਿਵੇਂ ਹੁਣ ਕੰਪਨੀ ਦੇ ਸਰਫ ਆਉਂਦੇ ਨੇ ਜਿਹੜੇ, ਮੰਨ ਲਓ ਗੱਲ ਉਹ ਜਿਵੇਂ ਵਾਸ਼ਿੰਗ ਮਸ਼ੀਨ ਦੇ ਯੂਜ਼ ਕਰਨ ਵਾਲੇ, ਇੱਕ ਮਹੀਨੇ ਦਾ ਜਿਹੜਾ ਸਰਫ ਹੈ ਉਹ ਅਸੀਂ ਜੇ ਕੋਈ ਮੰਨ ਲਓ ਸਾਡੇ ਤੋਂ ਪਰਚੇਜ਼ ਕਰਨ ਆਊਗਾ ਚੀਜ਼, ਉਹ ਵੈਸੇ
ਹੂੰ ਜੀ ਜੀ ਕੋਈ ਵੀ ਚੀਜ਼ ਲੈ ਕੇ ਜਾਊਗਾ ਤਾਂ ਉਸ ਨੂੰ ਗਿਫਟ ਦਿੱਤਾ ਹੀ ਜਾਊਗਾ ਦੀਵਾਲੀ ਦੇ।
ਅੱਜ ਜਿਵੇਂ ਵਾਸ਼ਿੰਗ ਮਸ਼ੀਨ ਦੇ ਨਾਲ ਮੰਨ ਲਓ ਸਰਫ ਹੋ ਗਏ, ਮਾਈਕ੍ਰੋਵੇਵ ਦੇ ਨਾਲ ਬਾਉਲਸ ਨੇ ਜਾਂ ਹੋਰ ਪ੍ਰੋਡਕਟਸ ਨਾਲ ਕੋਈ ਵੀ ਹੈ, ਅਸ਼ੋਰ ਗਿਫਟ ਅਸੀਂ ਤੁਹਾਨੂੰ ਹਾਂ ਕਸਟਮਰ ਨੂੰ ਜ਼ਰੂਰ ਦੇਵਾਂਗੇ।
ਜੀ। ਅਲੱਗ-ਅਲੱਗ ਪ੍ਰੋਡਕਟ ਦੇ ਨਾਲ ਜੋ ਜੋ ਚੀਜ਼ ਹੋਊਗੀ ਉਹ ਜ਼ਰੂਰ ਦਿੱਤੀ ਜਾਊਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਦੋਸਤੋ, ਇਹ ਸਨ ਸਾਡੇ ਨਾਲ ਬਰਨਾਲਾ ਤੋਂ ਹਰਿਆੰਤ ਜੀ I F B store ਦੇ ਉੱਤੇ, ਜਿਨ੍ਹਾਂ ਨੇ ਦੀਵਾਲੀ ਨੂੰ ਲੈ ਕੇ ਬਹੁਤ ਵੱਡੇ ਵੱਡੇ ਆਫਰ ਲਗਾ ਦਿੱਤੇ ਨੇ ਆਪਦੇ ਇਸ ਪ੍ਰੋਡਕਟਾਂ ਦੇ ਉੱਤੇ। ਘਰ ਦਾ ਤੁਸੀਂ A ਤੋਂ ਲੈ ਕੇ Z ਤੱਕ ਜਿਹੜਾ ਵੀ ਸਮਾਨ ਹੁੰਦਾ ਵਰਤੋਂ ਦੇ ਵਿੱਚ ਆਉਂਦਾ, ਤਾਂ ਤੁਸੀਂ ਇਹਨਾਂ ਦੇ I F B store ਦੇ ਉੱਤੇ ਆ ਕੇ ਲੈ ਕੇ ਜਾ ਸਕਦੇ ਹੋ। ਤੇ ਇੱਕ ਹੋਰ ਆਫਰ ਤੁਹਾਨੂੰ ਦੇ ਦਿੰਦੇ ਹਾਂ ਕਿ ਜੇ ਤੁਸੀਂ ਕੋਈ ਵੀ ਚੀਜ਼ ਲੈ ਕੇ ਜਾਓਗੇ, ਤੁਹਾਨੂੰ ਇੱਕ ਸਰਪ੍ਰਾਈਜ਼ ਗਿਫਟ ਬਿਲਕੁਲ ਫ੍ਰੀ ਦਿੱਤਾ ਜਾਊਗਾ।